ਇਸ ਵੇਲੇ ਦੀ ਵੱਡੀ ਖਬਰ RB India TV news ਤੇ ਤੁਹਾਨੂੰ ਦੱਸਣ ਜਾ ਰਹੇ ਹਾਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ charanjit singh channi ਅਤੇ ਕੈਬਨਿਟ ਮੰਤਰੀ Raj Kumar Verka ਸਾਬਕਾ ਮੰਤਰੀ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਨਕੋਦਰ ਦੇ Pind Shankar ਵਿਖੇ ਪਹੁੰਚੇ ਅਤੇ ਆਪਣੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ Raj Kumar Verka ਨੇ ਆਮ ਆਦਮੀ ਪਾਰਟੀ ਉੱਤੇ ਤਿੱਖੇ ਸਵਾਲ ਸ਼ਬਦੀ ਵਾਰ ਕੀਤੇ। ਉੱਥੇ ਹੀ charanjit singh channi ਨੇ ਆਪਣੇ ਪਿਆਰ ਦੀ ਪਹਿਲਾਂ ਵਾਂਗ ਛਵੀ ਲੋਕਾਂ ਵਿੱਚ ਦਿਖਾਈ। ਉਸੇ ਤਰ੍ਹਾਂ ਹਰ ਇੱਕ ਨੂੰ ਪਿਆਰ ਨਾਲ ਮਿਲੇ, ਹਰ ਇੱਕ ਨਾਲ ਪਿਆਰ ਨਾਲ ਆਸ਼ੀਰਵਾਦ ਲਿਆ ਬਜ਼ੁਰਗਾਂ ਤੋਂ। ਇਹ ਵੱਡੀਆਂ ਤਸਵੀਰਾਂ ਨਕੋਦਰ ਦੇ Pind Shankar ਤੋਂ ਤੁਸੀਂ ਵੇਖ ਸਕਦੇ ਹੋ। ਤਿੱਖੇ ਸ਼ਬਦੀ ਵਾਰ ਕੀਤੇ।
ਬਈ ਅੱਜ ਮੈਂ ਸ਼ੰਕਰ ਪਿੰਡ 'ਚ ਆਇਆ ਹਾਂ ਔਰ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ charanjit singh channi ਵੀ ਆਏ ਹੈ ਔਰ ਪਿੰਡਾਂ ਦੀ ਛੋਟੀ ਸਰਕਾਰ, ਉਹ ਲੋਕ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਹੈ, ਪਿੰਡਾਂ ਦੀ ਸਰਕਾਰ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ। ਮੈਂ ਦੇਖ ਰਿਹਾ ਕਿ ਜਿਹੜੀ ਝਾੜੂ ਵਾਲੀ ਸਰਕਾਰ ਸੀਗੀ, ਇਹਦੇ ਤੋਂ ਲੋਕ ਅੱਕ ਚੁੱਕੇ ਹੈ। ਲੋਕ ਇਹ ਚਾਹੁੰਦੇ ਹੈ ਕਿ ਇਹਨਾਂ ਨੇ ਬਹੁਤ ਬੇੜਾ ਗਰਕ ਕਰ ਛੱਡਿਆ, ਹੁਣ ਲੋਕੀ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਹੈ। ਅੱਜ ਸ਼ੰਕਰ ਪਿੰਡ ਦੇ ਵਿੱਚ ਮੈਂ ਆ ਕੇ ਲੋਕਾਂ ਨੂੰ ਮਿਲਿਆ ਹੈ, ਲੋਕਾਂ ਨੂੰ ਦੇਖਿਆ ਹੈ ਔਰ ਲੋਕਾਂ ਨੇ ਇਸ ਗੱਲ ਦਾ ਹੁੰਗਾਰਾ ਭਰਿਆ ਹੈ ਕਿ ਅਸੀਂ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾਵਾਂਗੇ। ਮੈਨੂੰ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਚਾਹੇ ਬਲਾਕ ਸੰਮਤੀ ਹੈ, ਇਹ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣਗੇ।
ਨਵਜੋਤ ਕੌਰ ਸਿੱਧੂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਆ?
ਕੋਈ ਗੱਲ ਨਹੀਂ, ਹਾਈਕਮਾਨ ਉੱਤੇ ਸੰਗਿਆਨ ਲਿਆ ਹੈ, ਇਸ ਮਾਮਲੇ ਨੂੰ ਉਹ ਦੇਖ ਰਹੇ ਆ। ਉਹ ਫਿਰ ਮੈਂ ਤੁਹਾਨੂੰ ਕਿਹਾ ਕਿ ਹਾਈਕਮਾਨ ਇਹਨੂੰ ਦੇਖ ਰਿਹਾ।
ਮਾਨਹਾਨੀ ਦੇ ਦਾਅਵੇ ਵੀ ਕੀਤੇ ਜਾ ਰਹੇ ਹੈਗੇ। ਕੀ ਅਹ, ਲੋਕਾਂ ਨੂੰ ਅਪੀਲ ਕੀ ਆ?
ਬਈ ਮੈਂ ਤਾਂ ਲੋਕਾਂ ਨੂੰ ਅਪੀਲ ਕਹਾਂਗਾ ਵੀ ਝਾੜੂ ਵਾਲਿਆਂ ਸਾਥ ਛੱਡੋ ਤੇ ਆਪਣੀ ਨਬਜ ਪਹਿਚਾਨੋ, ਆਪਣਾ ਘਰ ਪਹਿਚਾਨੋ। ਅਸਲੀ ਤੁਹਾਡਾ ਘਰ ਕਾਂਗਰਸ ਪਾਰਟੀ ਹੈ, ਅਸਲੀ ਤੁਹਾਡੀ ਹਮਦਰਦ ਕਾਂਗਰਸ ਪਾਰਟੀ ਹੈ ਔਰ ਤੁਹਾਡੇ ਵਾਸਤੇ ਜੇ ਕੋਈ ਕੁਝ ਕਰ ਸਕਦਾ ਹੈ ਤੇ ਕਾਂਗਰਸ ਪਾਰਟੀ ਕਰ ਸਕਦੀ ਹੈ। ਕਾਂਗਰਸ ਪਾਰਟੀ ਨੂੰ ਵੋਟ ਪਾਓ।
ਵੇਰਕਾ ਸਾਹਿਬ, ਇਹ ਸੈਮੀ ਫਾਈਨਲ ਆਪਾਂ ਗਿਣ ਸਕਦੇ ਹੈਗੇ ਦੋ ਹਜ਼ਾਰ ਸਤਾਈ ਦਾ, ਕਿਸ ਤਰ੍ਹਾਂ ਦੇਖਦੇ ਆ?
ਮੈਂ ਦੇਖੋ, ਤੁਸੀਂ ਸੈਮੀ ਫਾਈਨਲ ਗਿਣਦੇ ਹੋ ਗਿਣੋ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਮਸ਼ੀਨਰੀ ਦਾ ਮਿਸਯੂਜ਼ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਦਬਾਅ ਪਾਇਆ ਜਾ ਰਿਹਾ ਹੈ, ਜਿਸ ਤਰੀਕੇ ਨਾਲ ਧਮਕਾਇਆ ਜਾ ਰਿਹਾ ਸਰਪੰਚਾਂ ਨੂੰ, ਡਰਾਇਆ ਜਾ ਰਿਹਾ ਹੈ, ਉਹਦੇ ਬਾਵਜੂਦ ਵੀ ਇਹ ਡਰ ਤੋਂ ਬਾਹਰ ਨਿਕਲ ਕੇ ਲੋਕ ਵੋਟਾਂ ਪਾ ਰਹੇ ਹੈ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਜਿੰਨਾ ਮਰਜ਼ੀ ਦਬਾਅ ਲੈਣ, ਲੋਕ ਵਿਧਾਨ ਸਭਾ ਦੇ ਵਿੱਚ ਇਸ ਗੱਲ ਦਾ ਤਗੜਾ ਹੋ ਕੇ ਜਵਾਬ ਦੇਣਗੇ ਔਰ ਇਹਨਾਂ ਦੇ ਮੂੰਹ ਤੇ ਤਗੜੀ ਚਪੇੜ ਮਾਰਨਗੇ।
Thank you.
ਹਾਂਜੀ ਰੋਨੀ ਭਾਜੀ, ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਹੈਗੀਆਂ ਵਾ, ਤੁਸੀਂ ਵੀ ਚੋਣ ਮੈਦਾਨ ਚੋਂ ਕੀ ਕਹਿਣਾ ਚਾਹੋਗੇ?
ਜੀ ਜੀ। ਜੀ, ਮੈਂ ਜੀ ਸ਼ੰਕਰ ਜ਼ੋਨ ਤੋਂ ਨੌ ਤੋਂ ਅ, ਜ਼ਿਲ੍ਹਾ ਪ੍ਰੀਸ਼ਦ ਦਾ ਅ, ਹੈਗਾ ਕੈਂਡੀਡੇਟ ਆ ਔਰ ਲੋਕਾਂ ਦਾ ਜਿਹੜਾ ਗੁੱਸਾ ਆ ਔਰ ਜੋ ਲੋਕਾਂ ਦਾ ਆਪਾਂ ਕਹਿ ਸਕਦੇ ਆ ਵੀ ਸਰਕਾਰ ਪ੍ਰਤੀ ਗੁੱਸਾ, ਉਹ ਸਾਰਿਆਂ ਦੇ ਜ਼ਾਹਰ ਹੋ ਰਿਹਾ, ਕਿਉਂਕਿ ਮੈਂ ਤੀਹ ਪਿੰਡਾਂ 'ਚ ਫਿਰ ਰਿਹਾ, ਤੀਹ ਤੀਹ ਪਿੰਡ ਆ ਮੇਰੇ ਅੰਡਰ ਤੇ ਸਾਰੇ ਪਿੰਡਾਂ 'ਚ ਇਹ ਆ ਵੀ ਸਰਕਾਰ ਤੋਂ ਬਹੁਤ ਦੁਖੀ, ਹਰ ਵਰਗ ਦੁਖੀ ਆ।
ਅੱਜ charanjit singh channi ਵੀ ਇੱਥੇ ਪਹੁੰਚੇ ਸੀਗੇ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਜੀ। ਬਹੁਤ ਵਧੀਆ। ਚੰਨੀ ਸਾਹਿਬ ਆਏ ਸੀਗੇ ਔਰ ਬੜਾ ਵਧੀਆ ਰਿਸਪੌਂਸ ਮਿਲਿਆ, ਲੋਕਾਂ ਨੇ ਬੜਾ ਸਾਥ ਦਿੱਤਾ ਔਰ ਔਰ ਭਰੋਸਾ ਦਿਵਾਇਆ ਵੀ ਕਾਂਗਰਸ ਆਈ ਨੂੰ ਜਿਹੜਾ ਉਹ ਆਪਾਂ ਜਿਤਾ ਕੇ ਇੱਥੋਂ ਭੇਜਾਂਗੇ।
ਲੱਗਦਾ ਕਿ ਦੁਬਾਰਾ ਕਾਂਗਰਸ ਜਿਹੜੀ ਹੈਗੀ ਆ ਪੰਜਾਬ ਚ ਆਊਗੀ?
ਲੋਕਾਂ ਦੇ ਜੋ ਹਾਲਾਤ ਆ, ਲੋਕਾਂ ਦੇ ਜੋ ਬੋਲ ਆ, ਉਹਦੇ ਹਿਸਾਬ ਨਾਲ ਤਾਂ ਦੇਖੋ, ਅਹ, ਅਹ, ਕਿਉਂਕਿ ਦੁਖੀ ਆ ਸਾਰੇ, ਉਹ ਆਪਣਾ ਗੁੱਸਾ ਜ਼ਾਹਰ ਕਰ ਰਹੇ ਆ। ਉਹ ਗੁੱਸਾ ਤਾਂ ਵੋਟਾਂ ਰਾਹੀਂ ਜ਼ਾਹਰ ਹੁੰਦਾ।